ਹੁਣ ਆਪਾਂ ਨਿਕਲਣ ਚੱਲੇ ਹਾਂ ਇੱਥੋਂ ਮੰਡੀ ਤੋਂ, ਤੇ ਚਲੋ ਫਿਰ ਚੱਲਦੇ ਹਾਂ। ਹੁਣ ਆਪਾਂ ਰਿਵਰਸ ਪਾਉਂਦੇ ਹਾਂ ਗੱਡੀ ਨੂੰ। ਆਓ ਚੱਲਦੇ ਹਾਂ। ਆਪਾਂ ਹੁਣ ਚੱਲ ਪਏ ਮੰਡੀ ਤੋਂ।
ਉੱਪਰ ਨੂੰ ਰੱਖ ਇੱਥੇ ਰੱਖ ਲਾ, ਪਰ ਉੱਪਰ ਨੂੰ ਰੱਖੀ।
ਮੰਡੀ ਤੋਂ ਆਪਾਂ ਤੁਰਦੇ ਆ ਗਾਇਸ।
ਚਲੋ ਚੱਲਦੇ ਹਾਂ ਫਿਰ, ਆਇਓ।
ਬੈਲਟ ਲਾ। ਮੇਰਾ ਪਰਸ ਕੱਢ।
ਲਓ ਜੀ, ਆਪਾਂ ਨਿਕਲ ਨਿਕਲ ਚੁੱਕੇ ਹਾਂ ਜੀ ਗੁਰਦੁਆਰੇ ਤੋਂ ਤੇ ਚੱਲਦੇ ਹਾਂ ਹੁਣ ਮਨਾਲੀ ਵਾਲੇ ਪਾਸੇ।
ਠੀਕ ਹੈ, ਠੀਕ ਹੈ ਨਾ?
ਪਹਾੜ ਪੂਰੇ ਦਿਖ ਰਹੇ ਨੇ।
ਖੋਲ ਲਈਏ ਫਿਰ, ਏਸੀ ਬੰਦ ਕਰ ਦਈਏ।
ਨਹੀਂ।
ਹਾਂ, ਗਰਮ ਹੋ ਗਿਆ ਤਾਂ ਹੀ।
ਚਲੋ। ਮੰਮੀ ਨਾ, ਮੰਮੀ ਜਿੰਨੀ ਖਬਰ ਕੀ ਉਹ ਵੀ ਦੇਊਗੀ।
ਪਹਿਲਾਂ ਤਾਂ ਇਹ ਇਹ ਤਾਂ ਜਿਹੜੀ ਹਵਾ ਹੈਗੀ ਹੈ ਠੰਡੀ, ਉਹਦਾ ਯੂਜ਼ ਕਰ ਲਓ।
ਬੰਦ ਕਰ ਦੇ ਸਾਰੇ।
ਇੱਧਰ ਨੂੰ ਜਾਣਾ, ਇੱਧਰ ਨੂੰ ਕੰਜੈਸ਼ਨ ਹੈ ਇੱਧਰ ਯਾਰ।
ਗਾਇਸ, ਆਪਾਂ ਹੁਣ ਜਾ ਰਹੇ ਹਾਂ
ਟ੍ਰੈਫਿਕ ਹੀ ਬਹੁਤ ਹੈ ਇੱਥੇ।
ਭੁੰਤਰ ਸ਼ਾਇਦ ਮਨਾਲੀ, ਪਤਾ ਨਹੀਂ ਕਿੱਧਰ ਜਾ ਰਹੇ ਹਾਂ ਆਪਾਂ।
ਉਹ ਸਾਂਝ ਵੈਲੀ ਸਾਹਮਣੇ ਹੈ।
ਆ ਕੇ ਮੇਰੀ ਗੁੱਤ ਫਸ ਗਈ।
ਤੇ ਜਾਣਾ ਹੀ ਇੱਧਰ ਨੂੰ ਆ।
ਅੰਮੀ, ਮੇਰੀ ਗੁੱਤ ਫਸ ਗਈ।
ਆਹ ਦੇਖੋ ਜੀ ਪਾਣੀ।
ਕੁਛ ਨਾ ਕਹੀਂ ਤੂੰ ਬਸ ਰੱਜ ਕੇ, ਮੰਮੀ ਨੂੰ ਨਿਹਾਰ ਲੈਣ ਦੇ। ਹਾਲੇ ਤੱਕ ਨੀ ਯਕੀਨ ਹੋਇਆ ਦਿਲਾਂ ਨੂੰ ਕਿ ਚੱਲ ਤੇਰਾ ਨਿਹਾਰ ਲੈਣ ਦੇ।
ਸਾਰੇ ਰੋਡ ਦੀ ਬਣਾਏ ਹੁੰਦੇ। ਹੁਣ ਆਪਾਂ ਅੱਗੇ ਤੋਂ ਲੈ ਲਾ ਥੋੜਾ ਜਿਹਾ ਨਾਲ ਇੱਥੋਂ ਦੀ ਐਂ। ਹੁਣ ਆਪਾਂ ਮੰਡੀ ਤੋਂ ਮਨਾਲੀ ਵਾਲੇ ਰੂਟ ਨੂੰ ਚੱਲੇ ਆ। ਰਸਤੇ ਦੇ ਵਿੱਚ ਭੁੰਤਰ ਵਗੈਰਾ ਦੇਖਦੇ ਆ ਵੀ ਹੁਣ ਆਪਾਂ ਕਿੱਥੇ ਜੀ ਕਰਦਾ ਰੁਕਣ ਦਾ, ਉੱਥੇ ਰੁਕ ਜਾਂਗੇ। ਮੰਡੀ ਤੋਂ ਇੱਕ ਵਾਰੀ ਆਪਾਂ ਚੱਲ ਪਏ ਆ। ਠੀਕ ਹੈ ਵੀ ਅਰਸ਼ਦੀਪ ਸਿੰਘ?
ਹਾਂਜੀ।
ਕਿਵੇਂ ਲੱਗਿਆ ਮੰਡੀ ਰਹਿ ਕੇ?
ਵਧੀਆ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਸ਼ਾਂਤੀ ਸੀਗੀ, ਜਿਹੜਾ ਉਹ ਨੇੜੇ ਵਗਦਾ ਸੀਗਾ ਤੇ ਬਹੁਤ
ਅੰਮੀ ਕਿੰਨੀ ਡਿੱਗੀ ਹੋਈ ਮੰਮੀ।
ਰੂਮ 'ਚੋਂ ਦਿਖ ਰਿਹਾ ਸੀਗਾ ਜੀ।
ਵਧੀਆ ਪ੍ਰਬੰਧ ਸੀ। ਹੋਟਲ ਬਹੁਤ ਵਧੀਆ, ਮਤਲਬ ਹੋਟਲ ਵਰਗੇ ਰੂਮ ਸੀਗੇ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਐਵੇਂ ਖਾਸ ਕਰਕੇ ਆਪਾਂ ਪੰਜਾਬੀ ਹਨਾ ਐਵੇਂ ਬਾਹਰਲੇ ਪਾਸੇ ਰੂਮ ਲੈਂਦੇ ਹਾਂ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵਧੀਆ ਸਾਫ਼ ਸਫਾਈ ਹੈ। ਤੁਹਾਨੂੰ ਪਤਾ ਵੀ ਬਹੁਤ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਟਲ ਦੇ ਕੰਪੈਰੀਟਿਵਲੀ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ। ਤੇ ਜਿੱਥੇ ਜਿੱਥੇ ਗੁਰੂ ਸਾਹਿਬ ਦੀ ਕਿਰਪਾ, ਉੱਥੇ ਉੱਥੇ ਤਾਂ ਆਪਾਂ ਨੂੰ ਜਿਹੜਾ।
ਠੀਕ ਲੱਗਦਾ ਹੋਵੇ। ਚਲੋ ਹੁਣ ਆਪਾਂ ਗਾਹਾਂ ਵੱਧਦੇ ਹਾਂ। ਇਹ ਰੂਟ ਜਿਹੜਾ ਇਹ ਮਨਾਲੀ ਨੂੰ ਜਾਂਦਾ ਹੈ। ਅੱਗੇ ਦੇਖਦੇ ਹਾਂ ਵੀ ਕਿੱਥੋਂ ਇਹ ਫੋਰ ਲੇਨ ਦੇ ਉੱਤੇ ਚੜ੍ਹਦਾ ਹੈ। ਮੰਡੀ ਸ਼ਹਿਰ ਦੇ ਵਿੱਚ ਦੀ ਹਜੇ ਆਪਾਂ ਲੰਘ ਰਹੇ ਹਾਂ। ਬਾਕੀ ਦੀ ਗੱਲ ਪ੍ਰਭਨੂਰ ਕੌਰ ਦੱਸੂਗੀ। ਪ੍ਰਭਨੂਰ,
ਸ਼ਾਇਦ ਆਪਾਂ
ਨਜ਼ਾਰੇ ਕੀ ਹੋ ਗਿਆ ਹੈ?
ਕੁਛ ਨਹੀਂ ਬਸ।
ਆ ਤੇਜ਼ ਆ ਰਹੇ ਨੇ, ਇਸ ਤਰੀਕੇ ਦੇ ਨਾਲ ਨਹੀਂ ਆਉਣਾ ਚਾਹੀਦਾ।
ਇਹ ਤੱਕ ਨਹੀਂ
ਇਸ ਵੀਡੀਓ ਸਹੀ ਆ ਰਹੀ ਹੈ? ਹੈ ਦੇਖੇ ਪਿੱਛੋਂ ਦੇਖੀ, ਵੀਡੀਓ ਦੀ ਸਹੀ ਬਣ ਰਹੀ ਹੈ?
ਹੂੰ।
ਹੈ ਇੱਥੇ ਛਾਂ 'ਚ ਹੋ ਕੇ ਵੀਡੀਓ ਬਣਾਉਂਦਾ।
ਹਲੇ ਤੱਕ ਨਹੀਂ ਯਕੀਨ ਹੋਇਆ।
ਹਾਂ, ਦੇਖੋ।
ਆਪਾਂ ਪੁੱਛਦੇ ਹਾਂ ਸੋਹਨ ਸਿੰਘ ਜੀ ਤੋਂ ਵੀ ਆਪਾਂ ਕਿੱਥੇ ਜਾ ਰਹੇ ਹਾਂ, ਭੁੰਤਰ ਜਾਂ ਮਨਾਲੀ। ਚਲੋ।
ਅ ਦੇਖਦੇ ਹਾਂ ਆਪਾਂ ਕਿੱਥੇ ਜਾ ਰਹੇ ਹਾਂ, ਇਹ ਕੋਈ ਪਤਾ ਨਹੀਂ। ਮੋੜ ਇੱਧਰ ਨੂੰ ਆਏ ਲਿਆ ਸੀਗਾ, ਚੱਲ ਸਾਂਝ ਵੈਲੀ ਲੰਘ ਜਾਂਦੇ। ਉਹ ਸਾਂਝ ਨਹੀਂ, ਅਸਲ 'ਚ ਮਨਾਲੀ ਦਾ ਰਾਹ ਹੀ ਇੱਧਰ ਨੂੰ ਸੀ, ਨਹੀਂ ਆਪਾਂ ਤਾਂ ਪੁਲੀ ਜੀ ਚੜਾ ਲੈਣੀ ਸੀਗੀ ਉੱਧਰ ਨੂੰ।
ਚਲੋ ਅੱਛਾ ਹੋਇਆ। ਪਹਾੜਾਂ ਵਿੱਚ ਪੌੜੀਆਂ ਬਣਾਈਆਂ ਹੋਈਆਂ ਜਾਣ। ਉਹ ਦੇਖੋ ਬਣਾਈ।
ਉਹ ਦੇਖ ਲੈ, ਬੱਸ ਉੱਤੋਂ ਲਾ ਰਹੇ ਨੇ।
ਆ ਮੱਖਣੀ ਯਕੀਨ ਹੋਇਆ ਮੈਂ ਗੱਲ ਸਰਵਰ ਹੱਕ ਲੈ ਖੜਾ ਲੈ ਹਾਰ ਲੈਣ ਦੇ ਤੱਕ ਨਹੀਂ।
ਅਜੇ ਤੱਕ ਤਾਂ ਥੋੜਾ ਜਿਹਾ ਰਸ਼ ਜਿਹਾ ਘਟਿਆ ਹਨਾ। ਅੱਜ ਕੀ ਵਾਰ, ਐਤਵਾਰ ਹੈ।
ਹਾਂਜੀ, ਅੱਜ ਹੈਗਾ ਜੀ Sunday।
Today is Sunday, guys. ਤਾਂ ਹੁਣ ਵੱਜ ਗਏ ਆਪਣੇ ਗਿਆਰਾਂ ਇਕਤਾਲੀ, ਬਾਰਾਂ ਵੱਜਣ ਵਾਲੇ ਆ, ਵੀਹ ਮਿੰਟ ਰਹਿ ਗਏ ਆ।
ਆਹ ਦੇਖ ਬਿਆਸ ਦਰਿਆ ਦਾ ਦ੍ਰਿਸ਼।
ਆਹ ਦੇਖੋ ਜੀ,
ਕੱਲ ਇਹਦੇ 'ਚ ਬਹੁਤ ਘੱਟ ਪਾਣੀ ਸੀਗਾ ਤੇ
ਹੌਲੀ ਹੌਲੀ ਜੀ ਮੀਂਹ ਉੱਪਰ ਜਿਹੜਾ ਗਲੇਸ਼ੀਅਰ ਹੈ ਉਹ ਪਿਘਲ ਰਿਹਾ ਹੈ।
ਪਾਣੀ ਦਾ ਲੈਵਲ ਫਿਰ ਥੋੜਾ ਜਿਹਾ ਵਧਿਆ ਕੱਲ ਨਾਲੋਂ। ਆ ਦੇਖੋ ਇੱਥੇ ਆਹ ਫੋਰ ਲੇਨ ਵਾਲਾ ਰਸਤਾ ਮੈਨੂੰ ਲੱਗਦਾ ਹੁਣ ਆ ਜਾਊਗਾ। ਆ ਇਧਰੋਂ ਆ ਗੁਫਾ ਦੇ ਵਿੱਚੋਂ ਦੀ ਕੁਛ, ਹਾਂ ਇਹੀ ਹੈ ਰੋਡ। ਹੁਣ ਗਾਹਾਂ ਦੇਖੋ ਆਪਾਂ ਮੇਨ ਤੇ ਚੜ ਜਾਂਗੇ।
ਤੇ ਹੁਣ ਆਪਾਂ ਜਾ ਰਹੇ ਹਾਂ ਯਾਤਰਾ ਵੀ ਅੱਛੀ ਤਰ੍ਹਾਂ ਬੜੀ ਬੜੀ ਹੋ ਗਈ ਹੈ ਪਹਾੜਾਂ ਦੇ ਨਾਲ।
ਹਾਂ, ਮੇਨ ਰੋਡ ਹੈ।
ਤੇ ਇੱਥੇ ਗੱਡੀਆਂ ਬਹੁਤ ਆ ਰਹੀਆਂ ਵਾਲੇ ਇੱਥੇ ਤਾਂ ਕੇ ਆਰਾਮ ਨਾਲ।
ਲਓ ਜੀ, ਮੇਨ ਤੇ ਇੱਕ ਵਾਰੀ ਫੇਰ ਤੋਂ ਆ ਗਏ ਆ।
ਲਓ, ਆਪਾਂ ਹੁਣ ਆ ਗਏ ਆ ਮੰਡੀ 'ਚ ਹੀ ਆ। ਵੈਸੇ ਆਪਾਂ ਤੁਰੇ ਆ ਮਨਾਲੀ ਲਈ ਤੇ ਬਹੁਤ ਜ਼ਿਆਦਾ ਰਸ਼ ਵੀ ਹੈ। ਖੁੱਲਾ ਰੋਡ ਹੈ, ਤੁਸੀਂ ਸੈਚਰਡੇ ਸੰਡੇ ਨੂੰ ਅਵੋਇਡ ਕਰਿਓ।
ਅਸ਼ੂ, ਇੱਥੇ ਉਹ ਕਿੱਥੇ ਆ? ਲਿਆ ਕਰੋ।
ਤੇ ਹੁਣ ਆਪਾਂ ਜਾ ਰਹੇ ਹਾਂ, ਪੈਟਰੋਲ ਪੰਪ ਆ ਗਿਆ ਰਸਤੇ ਵਿੱਚ। ਤੇ
ਹਾਂ, ਵਾਹ ਬਈ ਵਾਹ। ਥੋੜਾ ਜਿਹਾ ਮੌਸਮ ਹੋਰ ਠੰਡਾ ਹੁੰਦਾ, ਹੋਰ ਵੱਧ ਸਵਾਦ ਆਉਂਦਾ।
ਫਿਲਹਾਲ ਹਲੇ ਗਰਮੀ ਬਹੁਤ ਹੈ, ਗਰਮੀ ਲੱਗ ਰਹੀ ਹੈ।
ਜ਼ਿਆਦਾ ਤੋਂ ਜ਼ਿਆਦਾ ਨਾ ਹੀ ਆਈਓ।
ਸਿੱਧਾ ਹੀ ਕਰ ਦੇਵੇ ਬੰਦਾ ਕਿਤੇ। ਟ੍ਰੈਫਿਕ ਡਾਈਵਰਜ਼ਨ, ਕਿਸੇ ਦਾ ਹੈਲਮਟ ਗਿਰ ਗਿਆ।
ਦੇਖ ਲਓ, ਤਾਂ ਰਹਿ ਗਏ। ਥੋੜਾ ਸਾਫ ਹੈ ਸਾਰਾ ਪਤਾ। ਆਈ ਗਾਇਸ, ਤੁਸੀਂ ਆਰਾਮ ਨਾਲ ਇੱਥੇ ਜਾ ਸਕਦੇ।
ਵੀਡੀਓ ਦੇਖ ਲਈ ਕਿਤੇ ਆਹੀ ਨਾ ਸਾਰਾ ਕੁਝ ਲਈ ਜਾਂਦਾ। ਬਾਹਰ ਸ਼ੀਸ਼ੇ ਤੋਂ ਬਾਹਰ ਆ ਰਹੇ
ਹੂੰ।
ਮੇਰਾ ਜੀ ਕਰ ਰਿਹਾ ਮੈਂ ਕਿਤੇ ਵਾਲੇ ਸਾਈਡ ਤੇ ਹੋਵਾਂ।
ਹੈ। ਸਹੀ ਹੈ ਪੁਸ਼ਪਿੰਦਰ, ਥੋੜਾ ਜਿਹਾ ਚੈੱਕ ਕਰ ਲਿਆ ਕਰ ਵੀ ਸਹੀ ਆ ਰਹੀ ਹੈ ਪਿਛਲੇ ਪਾਸੇ।
ਹਾਂਜੀ ਹਾਂਜੀ, ਸਹੀ ਹੈ।
ਇਹਨੂੰ ਗਾਈਡ ਕਰਦੇ ਆ, ਬਿਲਕੁਲ ਸਹੀ ਸੜਕ ਦਾ ਮਿਲਦੀ ਹੋਵੇ ਵੀ।
ਆਹ ਦੇਖੋ ਤਾਂ ਇੱਧਰ ਕਿਵੇਂ ਪੱਟ ਕ- ਕਰੀ ਜਾਂਦੇ ਨੇ ਜੀ ਇਹ ਕੰਮ ਕਾਰ ਜਾਂ, ਤੇ ਗੱਡੀਆਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ ਜੀ।
ਇੱਥੋਂ ਥੋੜਾ ਜਿਹਾ ਰਸਤਾ ਖਰਾਬ ਹੈ।
ਵੀਡੀਓ ਬਹੁਤ ਗਲਤ ਬਣ ਰਹੀ ਹੈ।
ਤੇ ਦੇਖੋ ਕਿੰਨਾ
ਬਿਆਸ ਨਦੀ
ਨਜ਼ਾਰਾ, ਕਿੰਨਾ ਘੈਂਟ ਆ ਰਿਹਾ।
ਸਾਹਮਣੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ।
ਗਾਣੇ ਨੂੰ ਦੇਖੋ।
ਇਹ ਮੈਨ ਗੱਡੀਆਂ ਦੀ ਲਾਈਨ ਆਉਂਦੀ ਹੈ ਜੀ ਪਿੱਛੇ ਅੱਗੇ। ਆਹ ਦੇਖੋ
ਆ ਦੇਖੋ, ਬਾਹਰ ਤੁਰਿਆ ਫਿਰਦਾ ਲਾਈਨ 'ਚ।
ਕਿਵੇਂ ਗੱਡੀ ਵਾਲਾ ਲੰਘ ਰਿਹਾ ਸੀਗਾ ਜੀ ਆਪਣੀ ਲਾਈਨ ਤੇ ਪਾਸੇ।
ਲੈ, ਸਾਰਾ ਮਨਾਲੀ ਖਾਲੀ ਹੁੰਦਾ ਰਸਤਾ। ਬਸ ਮਨਾਲੀ ਵਾਲੇ ਨੇ ਜਾਣ ਵਾਲੇ ਘੱਟ,
ਆਹ ਦੇਖੋ ਜੀ, ਮਨਾਲੀ ਤੋਂ ਆ ਰਹੇ ਨੇ ਜੀ ਇਹ ਸਾਰੇ, ਜਿਹੜੀ ਗੱਡੀਆਂ ਆਈ ਜਾਂਦੀਆਂ ਨੇ।
ਅੱਜ ਜਾਣ ਵਾਲੇ ਘੱਟ ਹੋਣਗੇ, ਆਉਣ ਵਾਲੇ ਜ਼ਿਆਦਾ।
ਸਾਰਾ ਮਨਾਲੀ ਖਾਲੀ ਹੋਈ ਜਾਂਦਾ ਜੀ। ਤੇ
ਗੱਡੀਆਂ ਤਾਂ ਮਨਾਲੀ ਵਾਲੇ ਰੋਡ ਤੋਂ ਬੜੀਆਂ ਹੀ ਆ ਰਹੀਆਂ।
ਨੀਚੇ ਦੇਖ ਕੇ ਡਰ ਲੱਗਦਾ ਜੀ। ਦੇਖੋ
ਵੀ ਆਇਆ ਨਹੀਂ ਯਾਦ ਮੌਲਾ ਤੁਝੇ ਤੂਫਾਨ कहते हैं। ओ ਨੱਚਣਾ ਨੱਚਣਾ ਪਊ ਨੀ ਤੈਨੂੰ ਨੱਚਣਾ ਪਊ। ਪਾਠ ਕਰ ਲਿਆ ਸੀ ਤੈਨੇ? ਹੈਂ, ਪਾਠ ਕਰ ਲਈ? ਰੋਡ ਦੀਆਂ ਪੂਰੀਆਂ ਤਿਆਰੀਆਂ ਕਰੀ ਜਾਂਦੇ ਨੇ। ਦੇਖੋ, ਪਹਾੜ ਕੱਟ, ਓਏ ਹੋਏ, ਪਹਾੜ ਕੱਟ ਕੱਟ ਕੇ ਕੱਟ ਕੱਟ ਕੇ ਡਬਲ ਲੇਨ ਦੀ ਤਿਆਰੀ ਕਰੀ ਹੈ। ਸਿਲਕ ਰੂਟ ਤਿਆਰ ਕਰ ਰਹੇ ਆ ਦੁਬਾਰਾ ਫੇਰ ਇਹ ਨਵਾਂ।
ਦੇਖੋ ਜੀ, ਆਹ ਡਬਲ ਲਾਈਨ ਹੋ ਗਿਆ ਜੀ। ਤੇ
ਇਹ ਹੋ ਗਿਆ ਫੋਰ ਲੇਨ ਮਨਾਲੀ।
ਆਹ ਦੇਖੋ ਜੀ, ਉਰੇ ਹਿਲ ਹਿਲ ਸਟਾਰ।
ਸੌ ਕਿਲੋਮੀਟਰ ਹੈ।
ਇੱਥੋਂ ਮਨਾਲੀ ਰਹਿ ਗਿਆ ਜੀ ਸੌ ਕਿਲੋਮੀਟਰ। ਤੇ ਆਇਓ ਕੱਟਦੇ ਹਾਂ ਹੌਲੀ ਹੌਲੀ ਇਹਨੂੰ ਵੀ ਸੌ ਮੀਟਰ ਕਿਲੋਮੀਟਰ ਨੂੰ।
ਲੈ ਦੇਖ ਲਓ ਗਊਆਂ ਢੱਠੇ
ਆਹ ਦੇਖੋ ਜੀ ਕਿਵੇਂ ਖੜੇ ਨੇ।
ਕੱਚਾ।
ਤੇ ਰਸੋਈ।
ਰੋਡ ਪੂਰਾ ਦੇਖੋ ਤੁਸੀਂ ਕਿੰਨਾ ਸਾਫ਼ ਹੈ ਇਹ ਰੋਡ। ਥੋੜਾ ਥੋੜਾ ਵਿੱਚ ਵਿਚਾਲੇ
ਪੰਪ ਵਗੈਰਾ ਵੀ ਹੈਗੇ ਨੇ ਵਧੀਆ ਯਾਰ ਰੋਡ ਤੇ।
ਆ ਲੰਘੀ ਜੀ ਬੱਸ, ਮੋਹਾਲੀ ਵਾਲੀ ਬੱਸ ਆ ਜੀ ਇਹ,
ਰੂਪਨਗਰ ਤੋਂ
ਰੂਪਨਗਰ ਤੋਂ ਚੱਲਦੀ ਹੈ ਜੀ ਇਹ।
ਮੋਹਾਲੀ।
ਨੰਬਰ ਸੀਗਾ ਜੀ ਬੱਸ ਦਾ ਪੀ ਬੀ ਪੈਂਹਠ ਮੋਹਾਲੀ ਦਾ। ਤੇ ਆ ਸੀਟੀ ਕੌਣ ਮਾਰੀ ਜਾਂਦਾ?
ਇਹ ਕਾਹਦੇ ਵਾਸਤੇ ਮਾਰੀ ਸਿਟੀ ਹੈ?
ਪਤਾ ਨਹੀਂ, ਪਤਾ ਨਹੀਂ, ਉਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ,
ਸਿਕਿਉਰਿਟੀ ਵਾਲੇ ਬੈਠੇ ਨੇ ਤਾਂ ਸਿਟੀਆਂ ਸੁਟੀਆਂ ਜਿਹੀ ਮਾਰਦੇ ਹੋਣਗੇ ਨਾਲ।
ਪਤਾ ਨਹੀਂ।
ਓਏ
ਵਿਊ ਦੇਖੋ ਜੀ,
ਉੱਚੀ ਬੋਲਿਆ ਕਰ ਅਰਸ਼ ਥੋੜਾ ਜਿਹਾ।
ਆਹ ਦੇਖੋ ਛੋਟੇ ਛੋਟੇ ਪੱਥਰ ਗਿਰੇ ਹੋਏ ਸੀ ਨੀਚੇ।
ਸਿੰਗਲ ਲਾਈਨ ਹੋ ਗਿਆ ਜੀ।
ਡਬਲ ਲੇਨ ਰਹਿ ਗਈ ਫੋਰ ਲੇਨ ਤੋਂ।
ਤੇ ਆਹ ਦੇਖੋ, ਮੋੜ ਬੜਾ ਖਤਰਨਾਕ ਜਿਹਾ। ਮੈਂ ਹਾਂ ਸਾਹਮਣੇ ਉੱਪਰ ਨੂੰ ਜਾਂਦਾ ਜੀ ਰਸਤਾ, ਪਤਾ ਨਹੀਂ ਕਿੱਧਰ ਨੂੰ ਜਾਂਦਾ ਹੈ, ਕੋਈ ਵਿਲੇਜ ਵਲੂਜ ਹੋਣਾ ਉੱਪਰ। ਬਿਆਸ ਨਦੀ ਨਾਲ ਨਾਲ ਚੱਲ ਰਹੀ ਹੈ ਆਪਣੇ ਇੱਧਰਲੇ ਪਾਸੇ ਬਿਆਸ ਨਦੀ। ਆ ਨਾਰੀਅਲ।
ਅਸਲ 'ਚ ਵਿਊ ਜੇ ਖਤਮ ਕਰਦੇ ਨੇ ਮਨਾਲੀ ਆਹ ਰੋਡ ਹੀ ਰੋਡ ਹੀ ਰੋਡ ਰਹਿ ਗਿਆ ਇਕੱਲੇ। Noble College of Education. Kullu ਚੁਰੰਜਾ kilometre, Manali ਪਚਾਨਵੇਂ।
ਕੁੱਲੂ ਹੈਗਾ ਜੀ ਚੁਰੰਜਾ ਕਿਲੋਮੀਟਰ ਤੇ ਮਨਾਲੀ ਹੈਗਾ ਗਾ
ਪਚਾਨਵੇਂ।
ਪਚਾਨਵੇਂ।
ਉੱਚੀ ਬੋਲ ਕੇ ਦੱਸਿਆ ਕਰ ਮਾੜਾ ਜਿਹਾ।
ਹੋ ਗਿਆ ਸੀ ਕਿਉਂਕਿ ਉੱਧਰੋਂ ਆਉਣ ਵਾਲੀਆਂ ਗੱਡੀਆਂ ਬਹੁਤ ਤੇਜ਼ ਆ ਰਹੀਆਂ ਨੇ, ਤਾਂ ਇਹ ਹੌਲੀ ਹੌਲੀ ਲੰਘ ਰਹੇ ਨੇ। ਦੇਖੋ ਕਿਵੇਂ ਤੇਜ਼ ਤੇਜ਼ ਰਫ਼ਤਾਰ ਫੜੀ ਹੁੰਦੇ ਨੇ ਇਹ। ਤੇ ਸਾਹਮਣੇ ਥੋੜ੍ਹਾ ਜਿਹਾ ਜਾਮ ਲੱਗ ਗਿਆ ਕਿਉਂਕਿ ਕਾਲ ਆਹ ਗੱਡੀ ਵਾਲਾ ਦੇਖੋ ਕਿੱਧਰ ਨੂੰ ਜਾਈ ਜਾਂਦਾ।
ਮੈਂ ਲੱਗ ਗਿਆ ਜਾਮ ਉਰੇ।
ਜਾਮ ਪਿੱਛੇ ਇੱਕ ਲੰਗਰ ਸੀਗਾ ਜੀ, ਇਸ ਕਰਕੇ ਉੱਥੇ ਰੁਕ ਗਏ ਸੀਗੇ ਮਾੜਾ ਜਿਹਾ ਰਸ਼।
ਮਨਾਲੀ ਤੋਂ ਖਾਲੀ ਹੁੰਦੀ ਜਾਂਦੀ ਹੈ ਮਨਾਲੀ ਤਾਂ ਮਨਾ ਹੁੰਦੀ ਆ।
ਆਹ ਦੇਖੋ ਜੀ, ਗੱਡੀਆਂ ਦੀ ਲਾਈਨ ਦੇਖੋ ਤੁਸੀਂ ਕਿੰਨੀਆਂ ਧੁਰ ਤੋਂ ਧੁਰ ਤੱਕ ਗੱਡੀਆਂ ਲੱਗੀਆਂ ਪਈਆਂ ਨੇ। ਉਹ ਦੇਖੋ, ਉਹ ਹਲੇ ਆ ਹੋਰ ਖਾਲੀ ਹੋਈ ਜਾਂਦੀ ਹੈ ਨਹੀਂ ਮਨਾਲੀ ਆਪਣੀ। ਗੱਡੀਆਂ ਆਈ ਜਾਂਦੀਆਂ ਉਧਰ, ਮਨਾਲੀ ਖਾਲੀ ਹੋਈ ਜਾਂਦਾ ਜੀ। ਆਹ ਦੇਖੋ।
ਗੱਡੀ ਦਾ ਰੰਗ ਹਨਾ ਕਿਹੋ ਜਿਹਾ ਸੀ।
ਹੂੰ। ਇੱਥੇ ਫੇਰ ਗੱਡੀਆਂ ਦੀ ਲਾਈਨ ਲੱਗੀ ਵੀ ਹੈ। ਲਓ ਜੀ, ਸਟੋਪੇਜ ਲੱਗ ਗਿਆ। ਚੱਲ ਪਿਆ, ਚੱਲ ਪਿਆ ਫੇਰ ਤੋਂ। ਆ ਇੱਥੇ ਥੋੜਾ ਜਿਹਾ ਬਿਆਰ ਆ ਜੀ, ਇਹ ਬਰਦੋ ਪਤਾ ਨਹੀਂ ਬਦੂ ਦਾ।
ਕੁੱਲੂ ਤਰਵੰਜਾ ਕਿਲੋਮੀਟਰ।
ਇੱਥੋਂ ਕੁੱਲੂ ਰਹਿ ਗਿਆ ਜੀ ਤਰਵੰਜਾ ਕਿਲੋਮੀਟਰ।
ਆਹ ਪੁਲ ਪੁਲ ਜਾ ਆ ਗਿਆ।
ਆਹ ਦੇਖੋ।
ਚੜ੍ਹਾਈ ਚੜ੍ਹਦੀ ਆ ਹੁਣ। ਆਹ ਕਿੱਥੋਂ ਦੀ ਗੱਡੀ ਆ ਟੀ ਜੀ ਵਾਲੀ?
ਹੂੰ ਆਹ ਟੀ ਜੀ ਨੰਬਰ ਦੱਸੋ ਤੁਸੀਂ, ਇਹ ਕਿੱਥੇ ਦਾ ਜੀ?
ਕਮੈਂਟ 'ਚ ਦੱਸੋ ਵੀ ਟੀ ਜੀ ਨੰਬਰ ਕਿਹੜਾ ਇਹ।
ਕਮੈਂਟਾਂ 'ਚ
ਤਾਮਿਲਨਾਡੂ ਵੀ ਨਹੀਂ ਹੈਗਾ, ਤਾਮਿਲਨਾਡੂ ਦਾ ਟੀ ਐਨ ਹੁੰਦਾ।
ਆਹ ਟੀ ਜੀ ਨੰਬਰ ਤੁਸੀਂ ਦੱਸੋ ਜੀ ਕਮੈਂਟਾਂ 'ਚ।
ਵੀ ਇੱਥੇ ਆ ਗਏ ਹੁਣ ਆਪਾਂ, ਜ਼ਬਰਦਸਤ ਪ੍ਰੋਹਿਬਿਟਡ ਏਰੀਆ ਏ। ਆਹ ਦੇਖੋ ਨੂਰ, ਦੇਖ ਵੀ ਬਾਹਰ।
ਆਹ ਦੇਖੋ ਜੀ ਤੁਸੀਂ, ਇੱਧਰ ਰੰਗ ਰੁੰਗ ਕੀਤਾ ਹੋਇਆ ਇਹਨਾਂ ਨੂੰ, ਉੱਧਰ ਵੀ ਉਹੀ ਹੈ ਜੀ।
ਇਹ ਪੰਡੋ ਡੈਮ ਹੈ, ਡੈਮ ਹੈ। ਇੱਥੇ ਸਾਰਾ ਪਾਣੀ ਇਕੱਠਾ ਕਰਿਆ ਹੋਇਆ ਵੀ ਬਿਜਲੀ ਬਣਾਉਣ ਨੂੰ ਕਾਫੀ ਕੁਛ ਇੱਥੇ ਹੁੰਦਾ। ਉਧਰਲੇ ਪਾਸੇ ਨੇ।